ਹੀ ਸ਼ੰਭੂ ਬਾਰਡਰ ਤੋਂ ਆ ਗਈ ਵੱਡੀ ਖਬਰ ਸਰਵਣ ਸਿੰਘ ਪੰਧੇਰ ਦੇ ਵੱਲੋਂ। ਜਿੱਥੇ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਸੀ, ਉੱਥੇ ਹੀ ਹੁਣ ਪੰਜਾਬ ਸਰਕਾਰ ਦੇ ਉੱਤੇ ਵੀ ਵੱਡੇ ਨਿਸ਼ਾਨੇ ਸਾਧ ਕੇ ਸਿੱਧੀ ਚੇਤਾਵਨੀ ਦੇ ਦਿੱਤੀ ਆ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਜੋ ਬੈਠੇ ਨੇ ਮਰਨ ਵਰਤ ਤੇ, 27ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ, ਪਰ ਹਾਲੇ ਤੱਕ ਕੋਈ ਮਸਲਾ ਹੱਲ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਤਾਂ ਕੇਂਦਰ ਸਰਕਾਰ ਨੂੰ ਜੋ ਹੁਣ ਪੰਜਾਬ ਸਰਕਾਰ ਖਰੜਾ ਤਿਆਰ ਕਰਕੇ ਭੇਜ ਰਹੀ ਆ, ਉਸ ਦੇ ਉੱਤੇ ਵੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲੈਂਦਿਆਂ ਤਿੱਖੇ ਨਿਸ਼ਾਨੇ ਸਾਧ ਕੇ ਵੱਡੇ ਖੁਲਾਸੇ ਕਰ ਦਿੱਤੇ ਨੇ। ਤੜਕੇ ਹੀ ਅੱਗ ਬਬੂਲੇ ਕਿਉਂ ਹੋਏ ਸਰਵਣ ਸਿੰਘ ਪੰਧੇਰ, ਖੁਦ ਹੀ ਸੁਣ ਲਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਪੰਧੇਰ ਸ਼ੰਭੂ ਬਾਰਡਰ ਤੋਂ ਜੀ। ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ 27ਵੇਂ ਦਿਨ ਵਿੱਚ ਦਾਖਲ ਹੋ ਗਿਆ ਵਾ, ਤੁਸੀਂ ਸਾਰੇ ਜਾਣਦੇ ਹੋ। ਔਰ ਜੋ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ ਵੀ ਜਿਹੜਾ ਨਵਾਂ ਖਰੜਾ ਸਰਕਾਰ ਨੇ ਲਿਆਂਦਾ ਵਾ, ਉਹ ਦੋਵੇਂ ਫੋਰਮ ਜਿਹੜਾ ਇੱਕ ਖਰੜਾ ਵਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਵਾ ਵੀ ਜਿਹੜੀ ਦੇਸ਼ ਲੈਵਲ ਦੀ ਮੰਡੀ ਆ ਉਹਨੂੰ ਨਿੱਜੀ ਹੱਥਾਂ ਵਿੱਚ ਦੇਣਾ ਵਾ, ਉਹਦੇ ਲਈ ਉਹ ਜਿਹੜਾ APMC act ਆ ਉਹਦੇ ਵਿੱਚ ਸੋਧ ਕਰਕੇ ਜਿਹੜੇ ਸੈਲੋ ਗੋਦਾਮ ਨੇ ਉਹਨਾਂ ਨੂੰ ਮੰਡੀ ਯਾਰਡ, ਜਾਣੀ ਉਹ ਪ੍ਰਾਈਵੇਟ ਮੰਡੀ ਬਣਾ ਦੇਣਾ। ਇਹੀ ਜਿਹੜੇ ਪਹਿਲੇ ਕਾਨੂੰਨ ਤਿੰਨ ਜਿਹੜੇ ਖੇਤੀ ਨੂੰ ਉਜਾੜਨ ਵਾਲੇ ਸੀਗੇ, ਸਾਡੀਆਂ ਜ਼ਮੀਨਾਂ ਖੋਹਣ ਵਾਲੇ ਸੀ, ਉਹਨਾਂ ਵਿੱਚ ਸੀਗਾ। ਇਹੀ ਹੁਣ ਉਹ ਫੈਸਲਾ ਕਰਕੇ ਆ ਗਏ ਆ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਇਹ ਜਿਹੜਾ ਨਵਾਂ ਖਰੜਾ ਪੰਜਾਬ ਸਰਕਾਰ ਨੂੰ ਭੇਜਿਆ ਕੇਂਦਰ ਨੇ, ਔਰ ਉਹ ਕੇਂਦਰ ਉਹ ਖਰੜਾ ਰੱਦ ਕਰੇ, ਸੌਰੀ ਕੇਂਦਰ ਨਹੀਂ, ਸੋ ਪੰਜਾਬ ਸਰਕਾਰ, ਪੰਜਾਬ ਸਰਕਾਰ ਉਹ ਖਰੜਾ ਰੱਦ ਕਰ ਦਵੇ ਔਰ ਉਹ ਵਿਧਾਨ ਸਭਾ ਦਾ ਅਜਲਾਸ ਸੱਦੇ। ਇਹ ਦੋਵਾਂ ਫੋਰਮਾਂ ਦਾ ਫੈਸਲਾ। ਵਿਧਾਨ ਸਭਾ ਦਾ ਅਜਲਾਸ ਸੱਦ ਕੇ ਭਗਵੰਤ ਮਾਨ ਸਰਕਾਰ ਜੇ ਕਹਿੰਦੀ ਆ ਮੈਂ ਕਿਸਾਨਾਂ ਮਜ਼ਦੂਰਾਂ ਦੇ ਨਾਲ, ਹੁਣ ਪਤਾ ਲੱਗ ਜੂ ਆਮ ਆਦਮੀ ਪਾਰਟੀ ਦੀ ਨੀਤੀ ਦਾ ਵੀ ਉਹ ਕਾਰਪੋਰੇਟ ਦੇ ਪੱਖ ਵਾਲੀ ਆ ਕਿ ਕਿਸਾਨਾਂ ਮਜ਼ਦੂਰਾਂ ਦੇ ਪੱਖ ਵਾਲੀ ਆ।
ਇਸ ਕਰਕੇ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਭਗਵੰਤ ਮਾਨ ਸਰਕਾਰ ਕਾਰਪੋਰੇਟ ਦੇ ਜਿਹੜਾ ਉਹ ਖਲੜਾ ਭੇਜਿਆ ਕੇਂਦਰ ਨੇ, ਖੇਤੀ ਮੰਡੀ ਨੂੰ ਖਤਮ ਕਰਨ ਵਾਲਾ, ਉਹਨੂੰ ਰੱਦ ਕਰ ਦੇਵੇ। ਇਹਦੋਂ ਗਾਹਾਂ ਜਿਹੜੀਆਂ ਉਹ 'ਚ ਕੋਈ ਸੋਧਾਂ ਪਹਿਲੋਂ ਕੀਤੀਆਂ ਸੀ, ਕਹਿੰਦੇ ਉਹ ਵੀ ਨਿਬੇੜ ਦੇਣੀਆਂ ਚਾਹੀਦੀਆਂ। ਇਹਦੋਂ ਗਾਹਾਂ ਭਰਾਓ, ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਜਿਹੜੀਆਂ ਅਸੀਂ 12 ਮੰਗਾਂ ਤੇ ਸੰਘਰਸ਼ ਕਰ ਰਹੇ ਹਾਂ, ਉਹਨੂੰ ਉਹਦੇ ਹੱਕ 'ਚ ਮਤਾ ਪਾਸ ਕਰਕੇ ਉਹ ਕੇਂਦਰ ਨੂੰ ਭੇਜਣਾ ਚਾਹੀਦਾ ਵੀ ਇਹ 12 ਜਿਹੜੀਆਂ 13 ਮੰਗਾਂ ਲਗਭਗ ਸ਼ਹੀਦ ਸ਼ੁਭਕਰਨ ਦੀ ਸ਼ਹੀਦੀ, ਇਹ ਜਿਹੜੀਆਂ ਵਾ, ਇਹਨੂੰ ਪ੍ਰਵਾਨ ਕੀਤਾ ਜਾਵੇ, ਇਹਨੂੰ ਕੇਂਦਰ ਸਰਕਾਰ ਮੰਨੇ। ਹੁਣ ਕੇਂਦਰ ਕੋਲ ਪੰਜਾਬ ਸਰਕਾਰ ਨੇ ਸਮਾਂ ਲੈ ਲਿਆ, ਹੁਣ ਦੇਖਦੇ ਆ ਪੰਜਾਬ ਸਰਕਾਰ ਕੀ ਕਰਦੀ ਹੈਗੀ ਆ। ਦੂਜਾ ਵੀ ਭਰਾਓ, ਇਹਦੇ ਵਿੱਚ ਜਿੱਥੇ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ, ਕੇਂਦਰ ਨੇ, ਕਿਉਂਕਿ ਜੇ ਪੰਜਾਬ ਨੂੰ ਖਲੜਾ ਭੇਜਿਆ ਤੇ ਸਾਰੇ ਸੂਬਿਆਂ ਨੂੰ ਭੇਜਿਆ ਹੋਊਗਾ। ਤੋ ਇਹਦੋਂ ਗਾਹਾਂ ਤੇ ਉਹ ਦੂਜਿਆਂ ਸੂਬਿਆਂ ਦੇ ਵਿੱਚ ਜਿੱਥੇ ਜਿੱਥੇ
ਇਹਦੋਂ ਗਾਹਾਂ
ਜਿੱਥੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਨੇ, ਇਹਦਾ ਮਤਲਬ ਹੈ ਵੀ ਉੱਥੇ ਉਹ ਲਾਗੂ ਕਰਨਗੇ।
ਤੇ
ਤੇ ਲਗਭਗ ਪੰਜਾਬ ਦੇਸ਼ ਦੇ ਕੋਈ 40-45% ਹਿੱਸੇ ਵਿੱਚ ਤਾਂ ਭਾਜਪਾ ਦੀਆਂ ਸਰਕਾਰਾਂ ਹੈ ਹੀ ਨੇ, ਅੱਧ ਪਚੱਧ ਕਹਿ ਲਓ। ਇਹਦਾ ਮਤਲਬ ਜੇ ਅੱਧੇ ਦੇਸ਼ ਦੇ ਵਿੱਚ ਇਹ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਜਿਹੜਾ ਅਸੀਂ 13 ਫਰਵਰੀ ਤੋਂ ਅੰਦੋਲਨ ਸ਼ੁਰੂ ਕੀਤਾ ਵਾ, ਉਦੋਂ ਵੀ ਕਿਹਾ ਸੀਗਾ ਵੀ ਇਹ ਟੇਢੇ ਢੰਗ ਨਾਲ ਫਿਰ ਉਹ ਮਾਰੂ ਕਾਨੂੰਨ ਜਿਹੜੇ ਆ ਕੇਂਦਰ ਜਿਹੜੇ ਆ ਉਹ ਲਾਗੂ ਕਰ ਰਹੀ ਹੈਗੀ ਆ। ਹੁਣ ਵੀ ਸਾਡਾ ਇਹੀ ਕਹਿਣਾ। ਤੋ ਇਸ ਕਰਕੇ ਇਹ ਲੜਾਈ ਹੋਰ ਵੱਡੀ ਹੋ ਗਈ। ਤੋ ਇਹ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਭਗਵੰਤ ਮਾਨ ਸਰਕਾਰ ਇਹ ਜਿਹੜਾ ਉਹਨਾਂ ਕੋਲ ਖੇਤੀ ਦਾ ਪ੍ਰਾਈਵੇਟ ਮੰਡੀ ਦਾ ਖਲੜਾ ਆਇਆ, ਉਹਨੂੰ ਵਿਧਾਨ ਸਭਾ ਦੇ ਇਜਲਾਸ ਵਿੱਚ ਰੱਦ ਕਰੇ। 12 ਮੰਗਾਂ ਜਿਹੜੀਆਂ ਉਹਨਾਂ ਆਪਾਂ ਮੋਰਚੇ ਦੇ ਵਿੱਚ ਇਸ ਵੇਲੇ ਜਿਹੜਾ ਲੱਗਾ ਹੋਇਆ, ਉਹਨਾਂ ਦੇ ਹੱਕ ਵਿੱਚ ਮਤਾ ਪਾਸ ਕਰਕੇ ਪਤਾ ਲੱਗ ਜੂਗਾ ਵੀ ਭਗਵੰਤ ਮਾਨ ਦੀ ਸਰਕਾਰ ਸਾਡੇ ਨਾਲ ਕਿੰਨਾ ਕੁ ਹੈਗੀ ਆ ਤੇ ਕਿੰਨਾ ਕੁ ਨਹੀਂ ਹੈਗੀ। ਇਹ ਤੋਂ ਗਾਹਾਂ ਭਰਾਓ, ਤੁਹਾਨੂੰ ਪਤਾ ਹੀ ਆ ਵੀ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਲਗਭਗ 314-15 ਦਿਨ ਉਹਨੂੰ ਨੇੜੇ ਹੋ ਚੱਲੇ ਆ।
ਤੇ ਦੋਵਾਂ ਫੋਰਮਾਂ ਨੇ ਪੰਜਾਬ ਮੁਕੰਮਲ ਬੰਦ ਦਾ ਸੱਦਾ ਦਿੱਤਾ ਹੈਗਾ। ਇਸ ਕਰਕੇ ਬੇਨਤੀ ਆ ਵੀ ਇਹਦੇ ਵਿੱਚ ਅਸੀਂ ਗਾਹਾਂ ਸਾਰੇ ਟਰਾਂਸਪੋਰਟਰਾਂ ਨੂੰ, ਡਰਾਈਵਰ ਨੂੰ, ਇਹਦੋਂ ਗਾਹਾਂ ਜਿਹੜੇ ਬਿਜਲੀ ਮੁਲਾਜ਼ਮ ਨੇ, ਰੇਲਵੇ ਦੇ ਮੁਲਾਜ਼ਮ ਨੇ, ਸੈਂਟਰੀ ਵਾਲੇ ਮੁਲਾਜ਼ਮ ਨੇ, ਦਫ਼ਤਰਾਂ 'ਚ ਲੱਗੇ ਮੁਲਾਜ਼ਮ ਨੇ, ਆਲ ਇਨ ਆਲ ਜਿੰਨੇ ਵੀ ਮਹਿਕਮੇ ਨੇ, ਸਾਰੇ ਮੁਲਾਜ਼ਮਾਂ ਨੂੰ ਅਪੀਲ ਕਰਦੇ ਆ, ਵਿਦਿਆਰਥੀਆਂ ਨੂੰ ਅਪੀਲ ਕਰਦੇ ਆ, ਆਮ ਦੁਕਾਨਦਾਰਾਂ ਨੂੰ ਅਪੀਲ ਕਰਦੇ ਆ, ਪੰਜਾਬ ਦੇ ਨੌਜਵਾਨ ਨੂੰ ਅਪੀਲ ਕਰਦੇ ਆ। ਪੰਜਾਬ ਦਾ ਕਿਸਾਨ ਮਜ਼ਦੂਰ ਤੇ ਹੈਗਾ ਹੀ ਆ ਮੋਰਚੇ ਵਿੱਚ, ਛੋਟੇ ਵਪਾਰੀ ਨੂੰ ਅਪੀਲ ਕਰਦੇ ਆ। ਆਲ ਇਨ ਆਲ ਜਿਹੜੇ ਸਾਰੇ ਪੰਜਾਬੀ ਆ ਸਾਡੇ, ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਇਸ ਮੋਰਚੇ ਨੂੰ ਕਾਮਯਾਬ ਕਰਨ ਵਾਸਤੇ ਮੋਦੀ ਸਰਕਾਰ ਦੇ ਜਿਹੜਾ ਧੌਣ ਚ ਕਿੱਲਾ ਵਾ, ਜੇ ਇਹਨੂੰ ਕੱਢਣਾ ਚਾਹੁੰਦੇ ਹੋ ਤਾਂ ਫਿਰ 30 ਦਸੰਬਰ 2024 ਦਾ ਜਿਹੜਾ ਪੰਜਾਬ ਬੰਦ ਆ, ਉਹਨੂੰ ਕਾਮਯਾਬ ਕਰੋ। ਇਸ ਕਰਕੇ ਭਰਾਵੋ, ਐਮਰਜੈਂਸੀ ਸੇਵਾਵਾਂ ਤੇ ਅਸੀਂ ਬਹਾਲ ਰੱਖਾਂਗੇ। ਤੋ ਸਾਨੂੰ ਪੂਰੀ ਆਸ ਆ, ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਮੁਹੱਬਤ ਕਰਦੇ ਆ, ਪਿਆਰ ਕਰਨ ਵਾਲੇ ਲੋਕ ਨੇ, ਉਹ 3 ਕਰੋੜ ਪੰਜਾਬੀ ਨੇ। ਸੋ ਇਹਦੋਂ ਗਾਹਾਂ ਕਿਸਾਨਾਂ ਮਜ਼ਦੂਰਾਂ ਦਾ ਸਵਾਲ ਆ, ਕੋਈ ਨਿੱਜੀ ਸਵਾਲ ਨਹੀਂ ਹੈ। ਜੇ ਖੇਤੀ ਸੈਕਟਰ ਖਤਮ ਹੋ ਗਿਆ, ਖੇਤੀ ਸੈਕਟਰ ਦਾ ਪੈਸਾ ਕਿਸਾਨ ਤੇ ਖੇਤ ਮਜ਼ਦੂਰ ਕੋਲ ਆਉਂਦਾ, ਉਹ ਪੈਸਾ ਅਸੀਂ ਛੋਟੀਆਂ ਦੁਕਾਨਾਂ ਤੇ ਖਰਚਦੇ ਆ, ਓਨੇ ਪੈਸੇ ਨਾਲ ਅਸੀਂ ਭੱਠੇ ਤੋਂ ਇੱਟਾਂ ਖਰੀਦਦੇ ਆ, ਓਨੇ ਸਾਡੇ ਪੈਸਿਆਂ ਨਾਲ ਕੁੱਲ ਬਾਜ਼ਾਰ ਦਾ ਕਾਰੋਬਾਰ ਚੱਲਦਾ। ਸਾਡਾ ਪੰਜਾਬ ਦਾ ਅਰਥਚਾਰਾ ਖੇਤੀ ਦਾ ਅਰਥਚਾਰਾ ਵਾ। ਇਹ ਪੂਰਾ ਦਾ ਪੂਰਾ ਸਾਈਕਲ ਸਾਡਾ ਖੇਤੀ ਤੇ ਨਿਰਭਰ ਆ। ਇਸ ਕਰਕੇ ਭਰਾਓ, ਸਾਰਿਆਂ ਦੀ ਲੋੜ ਹੈਗੀ ਆ। ਸੋ ਇਸ ਕਰਕੇ ਆਪਾਂ ਸਾਰੇ ਇੱਕ ਪੰਜਾਬੀ ਬਣ ਕੇ, ਪੰਜਾਬੀ ਹੋ ਕੇ ਇਹਨੂੰ ਸਾਥ ਦਈਏ ਤੇ ਇਸ ਮੋਰਚੇ ਨੂੰ ਕਾਮਯਾਬ ਕਰੀਏ। ਅਸੀਂ ਵੇਖ ਰਹੇ ਹਾਂ ਵੀ ਜਿਵੇਂ ਸ਼ੰਭੂ ਬਾਰਡਰ ਤੇ ਵੱਧ ਤੋਂ ਵੱਧ ਲੋਕ ਪਹੁੰਚ ਰਹੇ ਆ ਔਰ ਬਹੁਤ ਕਿਸਮ ਦੀਆਂ ਸੇਵਾਵਾਂ ਲੈ ਕੇ ਜਾ ਰਹੇ ਆ, ਖਨੌਰੀ ਬਾਰਡਰ ਤੇ ਵੀ ਜਾ ਰਹੇ, ਧੰਨਵਾਦੀ ਆ। ਅੱਜ ਗੁਰੂ ਕਲਗੀਧਰ ਪਿਤਾ ਚਮਕੌਰ ਸਾਹਿਬ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹਾਦਤ ਦੇ ਗਏ ਸੀ, ਤੇ ਇਹਨਾਂ ਸਮਾਂ ਵਿੱਚ ਸਾਡਾ ਪੰਦਰਵਾੜਾ ਸ਼ਹੀਦਾਂ ਨੂੰ ਸਮਰਪਿਤ ਆ। ਉਹਨਾਂ ਸ਼ਹੀਦਾਂ ਦਾ ਅੱਜ ਸ਼ਹੀਦੀ ਪੁਰਬ ਵੀ ਅਸੀਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਮਨਾਵਾਂਗੇ। ਗੁਰੂ ਸਾਹਿਬ ਦੇ ਦਰਸਾਏ ਹੋਏ ਮਾਰਗ ਔਰ ਸਾਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਸਾਨੂੰ ਹਾਕਮਾਂ ਦੇ ਖਿਲਾਫ ਅੰਦੋਲਨ ਕਰਨ ਲਈ ਪ੍ਰੇਰਿਤ ਕਰਦੀਆਂ ਵਾ। ਅਸੀਂ ਉਹਨਾਂ ਤੋਂ ਸੇਧ ਲੈਂਦੇ ਹੈਗੇ ਆ ਔਰ ਉਹਨਾਂ ਦੇ ਜਿਹੜੇ ਸਾਨੂੰ ਰਾਹ ਵਿਖਾਇਆ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਸੋ ਇਸ ਕਰਕੇ ਜਿਹੜੇ ਸ਼ੰਭੂ ਦੇ ਨੇੜੇ ਤੇੜੇ ਪਿੰਡ ਨੇ ਸਾਡੇ, ਅਸੀਂ ਅਪੀਲ ਕੀਤੀ ਸੀ ਉਹਨਾਂ ਸਾਰਿਆਂ ਨੂੰ ਵੀ ਅੱਜ ਸ਼ੰਭੂ ਬਾਰਡਰ ਤੇ ਜਿਹੜਾ ਸ਼ਹੀਦੀ ਪੁਰਬ ਆ ਸਾਹਿਬਜ਼ਾਦਿਆਂ ਦਾ ਮਨਾਇਆ ਜਾਊ, ਇਸ ਤਰ੍ਹਾਂ ਖਨੌਰੀ ਤੇ ਵੀ ਮਨਾਇਆ ਜਾਊਗਾ। ਇਹ ਤੋਂ ਅਗਾਂਹ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ 27 ਨੂੰ ਆ, ਉਹ ਵੀ ਅਸੀਂ ਬਾਰਡਰਾਂ ਤੇ ਮਨਾਵਾਂਗੇ। ਤੋ ਸਾਰੇ ਪੰਜਾਬ ਦੇ ਪਿੰਡਾਂ ਨੂੰ, ਸਾਡੀ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਬੇਨਤੀ ਆ ਵੀ ਸ਼ੰਭੂ ਬਾਰਡਰ ਹੋਵੇ ਚਾਹੇ ਖਨੌਰੀ, ਹੁਣ ਵੇਲਾ ਆ ਗਿਆ ਘਰਾਂ ਤੋਂ ਨਿਕਲੀਏ, ਟਰਾਲੀਆਂ ਪਾਈਏ, ਟਰਾਲੀਆਂ ਪਾ ਕੇ ਜਿਹੜਾ ਵਾ ਉਹ ਮੋਰਚਿਆਂ ਤੇ ਜਾ ਕੇ ਡਟੀਏ। ਸੋ ਤੁਹਾਡੀ ਮੋਰਚਿਆਂ ਦੇ ਵਿੱਚ ਲੱਖਾਂ ਦੀ ਗਿਣਤੀ ਸਰਕਾਰ ਨੂੰ ਡਰਾਊਗੀ, ਮੰਗਾਂ ਮਨਾਉਣ ਨੂੰ ਮਜਬੂਰ ਕਰ ਦੂਗੀ ਸਰਕਾਰ ਨੂੰ। ਇਹ ਤੋਂ ਗਾਹਾਂ ਆਪਣੇ ਸਾਰੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ ਬੇਨਤੀ ਆ ਵੀ 30 ਦਾ ਪੰਜਾਬ ਬੰਦ, ਜਿੰਨੇ ਵੀ ਦੋਵਾਂ ਮੋਰਚਿਆਂ ਦੇ, ਚਾਹੇ ਐਸਕੇਐਮ ਨਾਨ ਪੋਲੀਟੀਕਲ ਹੋਵੇ, ਚਾਹੇ ਕਿਸਾਨ ਮਜ਼ਦੂਰ ਮੋਰਚਾ, 22 ਗੱਡੀਆਂ ਲੈ ਕੇ, ਸਪੀਕਰ ਬੰਨ੍ਹ ਕੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵੱਡੇ ਸ਼ਹਿਰਾਂ, ਕਸਬਿਆਂ, ਪਿੰਡਾਂ ਤੱਕ ਇਹ ਗੱਲ ਨੂੰ ਘਰ ਘਰ ਪਹੁੰਚਾ ਦਿਓ ਵੀ ਪੰਜਾਬੀਓ, 30 ਦਾ ਜਿਹੜਾ ਬੰਦ ਦਾ ਸੱਦਾ ਨੂੰ ਪੂਰੀ ਤਰ੍ਹਾਂ ਕਾਮਯਾਬ ਕਰਨਾ ਹੈਗਾ ਵਾ ਔਰ ਇਸ ਕਾਮਯਾਬੀ ਤੁਹਾਡੇ ਤੋਂ ਬਗੈਰ ਸਾਨੂੰ ਨਹੀਂ ਮਿਲਣੀ। ਤੋ ਆਪਾਂ ਉੱਠੀਏ ਹੁਣ, ਘਰਾਂ ਚੋਂ ਨਿਕਲੀਏ। ਸਾਡੇ ਕੋਲ ਭਾਵੇਂ ਤੁਸੀਂ ਕੋਈ ਆਡੀਓ ਟੈਪ ਕਰਾ ਲਓ, ਘਰ ਘਰ ਤੱਕ ਇਹ ਆਡੀਓ, ਘਰ ਘਰ ਤੱਕ ਇਹ ਵੀਡੀਓ ਜਾਣੀ ਚਾਹੀਦੀ ਆ ਔਰ ਇਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਜਿੱਥੋਂ ਤੱਕ ਮੋਦੀ ਸਰਕਾਰ ਦਾ ਸਵਾਲ ਆ,
ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਜਿੰਨੀ ਕੇਂਦਰ ਸਰਕਾਰ ਜਿਹੜੀ ਆ, ਜਿਹੋ ਜਿਹਾ ਸਲੂਕ ਸਾਡੇ ਨਾਲ ਕਰ ਰਹੀ ਆ, ਮਤਰੇਈਆਂ ਮਾਵਾਂ ਵਰਗਾ ਸਲੂਕ ਜਿਹੜਾ ਕੀਤਾ ਜਾ ਰਿਹਾ ਕੇਂਦਰ ਦੇ ਵੱਲੋਂ, ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਜੋ ਕੁਝ ਕੀਤਾ ਗਿਆ ਉਹ ਕਿਸੇ ਤੋਂ ਲੁਕਿਆ ਨਹੀਂ ਆ। 13 ਫਰਵਰੀ, 21 ਫਰਵਰੀ, 6 ਦਸੰਬਰ, 8 ਦਸੰਬਰ ਤੇ 14 ਦਸੰਬਰ ਨੂੰ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਕੀਤਾ ਗਿਆ ਉਹ ਕਿਸੇ ਤੋਂ ਲੁਕਿਆ ਨਹੀਂ ਆ, ਉਹ ਅੱਖੋਂ ਪਰੋਖਤ ਨਹੀਂ ਹੋ ਸਕਦਾ। ਉਹ ਹਰ ਕਿਸੇ ਨੇ ਸੋਸ਼ਲ ਮੀਡੀਆ ਦੇ ਉੱਤੇ, ਹਰ ਕਿਸੇ ਪਲੇਟਫਾਰਮ ਦੇ ਉੱਤੇ ਦੇਖਿਆ ਉਹ ਤਸ਼ੱਦਦ ਜੋ ਹਰਿਆਣਾ ਸਰਕਾਰ ਨੇ ਕੀਤਾ। ਪਰ ਕਿਉਂ ਕੀਤਾ? ਕਿਉਂਕਿ ਦੇਸ਼ ਦੇ ਲੋਕ, ਦੇਸ਼ ਦਾ ਅੰਨਦਾਤਾ ਆਪਣੀ ਰਾਜਧਾਨੀ ਦੇ ਵਿੱਚ ਜਾਣਾ ਚਾਹੁੰਦਾ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ।
ਹਾਲਾਂਕਿ ਟਰਾਲੀਆਂ ਟਰੈਕਟਰਾਂ ਤੋਂ ਪ੍ਰੋਬਲਮ ਸੀ, ਟਰਾਲੀਆਂ ਟਰੈਕਟਰਾਂ ਤੇ ਇਤਰਾਜ਼ ਸੀ, ਪਰ ਫਿਰ ਪੈਦਲ ਤੇ ਇਤਰਾਜ਼ ਕਿਉਂ ਸੀ? ਉਹ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਹੀਂ, ਕਿਸਾਨ ਸਿਰਫ 101 ਮਰਜੀਬੜਿਆਂ ਦਾ ਜੱਥਾ ਅੱਗੇ ਵੱਲ ਜਾ ਰਿਹਾ ਸੀ, ਉਹਨਾਂ ਦੇ ਉੱਤੇ ਵੀ ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਗੰਦੇ ਪਾਣੀ ਦੀਆਂ ਬੁਛਾੜਾਂ, ਜੋ ਘੱਗਰ ਨਦੀ ਆ ਉਸ ਦੇ ਵਿੱਚੋਂ ਪਾਈਪ ਲਗਾ ਕੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਫੁੱਲ ਵੀ ਸੁੱਟੇ, ਪਰ ਫੁੱਲਾਂ ਦੇ ਵਿੱਚ ਮਿਰਚਾਂ ਵੀ ਸੁੱਟੀਆਂ ਸੀ। ਤਾਂ ਇਹੋ ਜਿਹਾ ਸਲੂਕ ਤੋਂ ਬਾਅਦ ਹਰ ਇੱਕ ਜਿਹੜਾ ਆ ਕੇਂਦਰ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਜ਼ਰੂਰ ਸਾਧ ਰਿਹਾ ਤੇ ਸਰਵਣ ਸਿੰਘ ਪੰਧੇਰ ਵੀ ਅੱਗ ਬਬੂਲਾ ਹੋਏ ਨੇ। ਇੱਕ ਪਾਸੇ ਤਾਂ ਬਾਰਡਰਾਂ ਦੇ ਉੱਤੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ, ਤਾਂ ਪਰ ਦੂਜੇ ਪਾਸੇ ਕੇਂਦਰ ਸਰਕਾਰ ਦੇ ਇਸ ਰਵੱਈਏ ਤੋਂ ਕਿਸਾਨ